ਬਲਿਹਾਰੀ ਕੁਦਰਤ ਵਸਿਆ। ਭਾਊ ਜੀ, ਮਾਝੇ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਧਰਤੀ ਦੇ ਵਿੱਚ ਜੋ ਵੀ ਬੀਜੋ ਹੁੰਦਾ, ਅੱਜ ਤੁਹਾਨੂੰ ਦਿਖਾ ਰਿਹਾ, ਵੇਖੋ ਸੰਤਰੇ ਲੱਗੇ। ਸਾਡੀ ਧਰਤੀ ਤੇ ਕੀ ਕੀ ਹੋ ਸਕਦਾ। ਅਸੀਂ ਹਰ ਕੋਈ ਚੀਜ਼ ਜੇ ਆਪ ਲਾਈਏ ਤੇ ਨਾਲੇ ਤੇ ਦਵਾਈਆਂ ਤੋਂ ਬਚੀਏ, ਨਾਲੇ ਪੌਣ ਪਾਣੀ ਸਾਡਾ ਚੰਗਾ, ਹਵਾ ਚੰਗੀ, ਪ੍ਰਦੂਸ਼ਣ ਤੋਂ ਚੰਗਾ ਸਿਹਤ। ਆ ਵੇਖੋ ਹੁਣ ਸੰਤਰੇ ਲੱਗੇ। ਆ ਵੇਖੋ ਨਾਲ ਤੁਹਾਨੂੰ ਵਿਖਾ ਰਿਹਾ ਮੈਂ ਤੁਲਸੀ, ਬਹੁਤ ਤਕੜੀ ਚੀਜ਼ ਆ ਤੁਲਸੀ। ਆ ਕੜੀ ਪੱਤਾ, ਇਹ ਸਭ ਤੋਂ ਚੰਗੀ ਚੀਜ਼ ਸਿਹਤ ਲਈ ਕੜੀ ਪੱਤਾ। ਜਾਮਨੂ, ਜਾਮਨੂ ਬਹੁਤ ਚੰਗੇ ਖਾਣੇ। ਹਰ ਕੋਈ ਚੀਜ਼ ਆਪਾਂ ਘਰੋਂ ਆਪੋ ਆਪਣੇ ਘਰੇ ਸ਼ੁਰੂਆਤ ਕਰੀਏ। ਵੇਖੋ ਨਿੰਮ, ਸਭ ਤੋਂ ਵਧੀਆ ਨਿੰਮ ਆ। ਨਿੰਮ ਦੀ ਦਾਤਣ ਕਰੋ, ਪੱਤੇ ਜੋ ਜੋ ਆਪਾਂ ਆਪੋ ਆਪਣੇ ਘਰਾਂ ਤੋਂ ਸ਼ੁਰੂ ਕਰੀਏ। ਪਿੱਪਲ ਵੇਖੋ, ਇਹ ਚੌਵੀ ਘੰਟੇ ਆਕਸੀਜਨ ਦਿੰਦਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵੇਖੋ ਜੇ ਅਸੀਂ ਆਪਣਾ ਹਵਾ ਪਾਣੀ ਚੰਗਾ ਰੱਖਾਂਗੇ ਤੇ ਜ਼ਿੰਦਗੀ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਨੂੰ ਸ਼ਾਬਾਸ਼ ਦੇਣਗੀਆਂ। ਵੇਖੋ ਕੁਵਾਰ, ਆਹ ਗਲੋ, ਹਰ ਕੋਈ ਚੀਜ਼ ਵੇਖੋ ਆਪਣੀ ਧਰਤੀ ਤੇ। ਮੈਂ ਆਪਦੇ ਆਪਣੇ ਘਰ ਤੋਂ ਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਆਪਾਂ ਸਾਰੇ ਲਾਈਏ ਤੇ ਬਾਜੀਏ, ਬਹੁਤ ਚੰਗੀ ਚੀਜ਼।